ਦੋਸਤੋ, ਫਰਸ਼ ਲਾਉਣਾ ਤੇ ਫਰਸ਼ ਦੇਖਣਾ ਬਹੁਤ ਸੌਖਾ ਹੈ, ਜਦੋਂ ਆ ਬੋਰੀਆਂ ਜੀਆਂ ਚੱਕਣੀਆਂ ਪੈਂਦੀਆਂ ਨੇ ਉਦੋਂ ਬਹੁਤ ਔਖਾ ਹੈ। ਆ ਦੇਖ ਲਓ ਸਾਹਮਣੇ ਮੈਦਾਨ 'ਚ ਧੂਹੀ ਤੇ ਨਾ ਬੁਰਾ ਹਾਲ।
ਦੇਖਣਾ ਸੌਖਾ ਹੈ।
ਤੇ ਗੱਟੇ ਲੱਗਣਗੇ ਸਾਰੇ ਸਿਰ ਤੋਂ ਦੀ ਟੱਪਣਗੇ। 200 ਗੱਟਾ ਲੱਗੂਗਾ ਸਮਿੰਟ ਦਾ, ਇਹ ਸਾਰਾ ਸਿਰ ਉੱਤੋਂ ਦੀ ਟੱਪੂਗਾ, ਸਿਰ ਉੱਤੋਂ ਦੀ। ਸੱਪ ਤੋਂ ਨਾ ਡਰਦੀ, ਸਿੰਹ ਤੋਂ ਨਾ ਡਰਦੀ, ਆ ਟਪਕੇ ਨੇ ਮਾਰੀ, ਆ ਟਪਕੇ ਨੇ ਮਾਰੀ। ਸੱਪ ਤੋਂ ਨਾ ਡਰਦੀ, ਸਿੰਹ ਤੋਂ ਨਾ ਡਰਦੀ। ਮਾਂ ਦੇ ਪੁੱਤੋਂ ਬਹੁਤ ਔਖਾ ਬਾਈ, ਰੁਪਈਏ ਵੀ ਦੇਣੇ ਪੈਂਦੇ ਨੇ, ਨਾਲ ਸਰੀਰ ਵੀ ਗਾਲਣਾ ਪੈਂਦਾ। ਲੈ ਵੀ ਚਕਾ ਦੇ ਮੋਹਿਤ।
ਇਧਰ ਆ ਲੱਗ ਰਿਹਾ ਮਿਸਤਰੀ ਵੜ ਵੜ ਡੇਗੀ ਜਾਂਦੇ ਟਾਈਲਾਂ ਨੂੰ ਬਈ, ਜਮੀ ਨੀ ਕਿਰਕ ਕਰਦੇ ਯਾਰ, ਉਹਦੀ ਚੱਕ ਲਾਉਂਦੇ ਨੇ ਕਟਰ ਯਾ।
ਉਹ ਬਾਈ, ਇਹ ਕੁੱਤੇ ਦੇ ਮਾਰਨ ਨੂੰ ਨਹੀਂ ਮਿਲਦੇ ਯਾਰ, ਤੂੰ ਪਿੰਡ ਤੇ ਐਵੇਂ ਰੌਲਾ ਪਾਉਣ ਲੱਗ ਰਿਹਾ।
ਐ ਇੰਨੀਆਂ ਕਰਤੀਆਂ ਦਾ ਟੀਕਰੀਆਂ ਵੜ ਵੜ ਕੇ ਤੈਂ ਕਿੱਡਾ ਖੂੰਜਾ ਕਰਤਾ। ਲੈ ਮਾੜੇ ਜਾਂਦਾ ਵੱਢਣ, ਵੱਢੀ ਜਾਂਦਾ, ਵੱਢੀ ਜਾਂਦਾ।
ਨਮਸਕਾਰ ਵੀ ਦੋਸਤੋ, ਤੁਸੀਂ ਦੇਖ ਰਹੇ ਹੋ Jaggi Motovlog YouTube channel ਤੇ। ਤੇ ਆਪਣੇ ਰਹਿਣ ਬਸੇਰੇ ਦੇ ਵਿੱਚ ਲੱਗਿਆ ਹੋਇਆ ਮਿਸਤਰੀ ਟਾਈਲਾਂ ਲਾਉਣ ਵਾਸਤੇ, ਪੱਥਰ ਵਾਲਾ ਮਿਸਤਰੀ। ਤੇ ਤੁਸੀਂ ਟਾਈਲਾਂ ਉੱਚੀਆਂ ਨੀਵੀਆਂ ਨੂੰ ਚੈੱਕ ਕਰਨ ਵਾਸਤੇ ਆਪਾਂ ਤੁਹਾਨੂੰ ਇੱਕ ਵਧੀਆ ਆਸਾਨ ਤਰੀਕਾ ਦੱਸਦੇ ਹਾਂ। ਤੁਸੀਂ ਜਦੋਂ ਵੀ ਤੁਹਾਡੇ ਮਕਾਨ ਦੇ ਵਿੱਚ ਟਾਈਲਾਂ ਲੱਗੀਆਂ ਹੁੰਦੀਆਂ ਨੇ ਤਾਂ ਤੁਸੀਂ ਹੱਥ ਮਾਰ ਕੇ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ। ਜਿਵੇਂ ਖੂੰਜਾ ਹੈ, ਇਹ ਖੂੰਜੇ ਦੇ ਉੱਪਰ ਹੈ, ਪ੍ਰੇਮ ਦੇ ਨਾਲ ਇਸ ਤਰ੍ਹਾਂ ਹੱਥ ਮਾਰ ਕੇ ਦੇਖਦੇ ਰਹੋ। ਜਿਉਂ-ਜਿਉਂ ਮਿਸਤਰੀ ਲਾਈ ਜਾਊਗਾ, ਜਿਉਂ-ਜਿਉਂ ਟਾਈਲਾਂ ਤੁਸੀਂ ਚੈੱਕ ਕਰਦੇ ਰਹੋ। ਲੈ ਵੀ ਦੋਸਤੋ, ਜਦੋਂ ਤੁਸੀਂ ਟਾਇਲ ਚੈੱਕ ਕਰਨੀ ਹੈ ਤਾਂ ਟਾਇਲ ਨੂੰ ਤੁਸੀਂ ਕੀ ਲੱਗੀ ਹੋਈ ਨੂੰ ਕਿਵੇਂ ਚੈੱਕ ਕਰ ਸਕਦੇ ਹੋ, ਇਹ ਤੁਹਾਨੂੰ ਵਧੀਆ ਆਸਾਨ ਤਰੀਕਾ ਦੱਸਦੇ ਹਾਂ। ਜਦੋਂ ਵੀ ਮਿਸਤਰੀ ਤੁਹਾਡੇ ਘਰੇ ਜਾਂ ਤੁਹਾਡੇ ਰਹਿਣ ਬਸੇਰੇ ਤਾਂ ਮਕਾਨ ਦੇ ਵਿੱਚ, ਦੁਕਾਨ ਦੇ ਵਿੱਚ ਕਿਤੇ ਵੀ ਮਿਸਤਰੀ ਟਾਈਲਾਂ ਜਾਂ ਪੱਥਰ ਲਾਉਣ ਵਾਸਤੇ ਆਉਂਦਾ ਹੈ, ਜਦੋਂ ਉਹ ਆ 3 mm ਦੀ ਗੋਲਾਈ ਛੱਡਦਾ ਹੈ ਤਾਂ ਤੁਸੀਂ ਇਸ ਤੇ ਇਸ ਤਰ੍ਹਾਂ ਹੱਥ ਮਾਰ ਕੇ ਦੇਖਦੇ ਰਹੋ ਹਰ ਇੱਕ ਟਾਇਲ ਤੇ। ਤੁਹਾਡੇ ਰੜਕ ਜਦੋਂ ਤੁਹਾਨੂੰ ਐ ਹੱਥ ਮਾਰੋਗੇ ਆਰਾਮ ਨਾਲ, ਠੰਡੇ ਦਿਮਾਗ ਨਾਲ, ਤਾਂ ਤੁਹਾਨੂੰ ਪਤਾ ਚੱਲੂਗਾ ਤੁਹਾਡੀ ਟਾਇਲ ਉੱਚੀ ਨੀਵੀਂ। ਜੋ ਜੋ ਵੀ ਮਿਸਤਰੀ ਟਾਇਲ ਲਾਉਂਦਾ ਰਹੂਗਾ, ਤੁਸੀਂ ਹਰ ਇੱਕ ਟਾਇਲ ਤੇ ਹੱਥ ਮਾਰ ਕੇ ਦੇਖਦਾ ਰਹਿਣਾ ਇਸ ਤਰ੍ਹਾਂ, ਤਾਂ ਤੁਹਾਨੂੰ ਜੋ ਟਾਇਲ ਉੱਚੀ ਨੀਵੀਂ ਹੋਵੇਗੀ ਉਹ ਪਤਾ ਲੱਗਦਾ ਰਹੂਗਾ ਚਾਰੇ ਖੂੰਜਿਆਂ 'ਚ। ਜਿਵੇਂ ਹੁਣ ਉਹ ਟਾਇਲ ਲੱਗ ਰਹੀ ਹੈ, ਉੱਥੇ ਚੈੱਕ ਕਰ ਸਕਦੇ ਹੋ ਖੂੰਜਿਆਂ ਨੂੰ। ਆ ਮਿਸਤਰੀ ਟਾਇਲ ਨਾਲ ਦੀ ਨਾਲ ਲਾਈ ਜਾਂਦਾ। ਵੈਸੇ ਤਾਂ ਇਹੀ ਬਹੁਤ ਹਥੌੜੇ ਮਾਰਦਾ ਇਹਦੇ ਚਾਰੇ ਖੂੰਜਿਆਂ 'ਚ। ਚੱਲ ਫੇਰ ਵੀ ਆਪਦਾ ਹੀ ਚੈੱਕ ਕਰਨ ਦਾ ਕੋਈ ਡਰ ਨਹੀਂ। ਮਿਸਤਰੀ ਮਾਰ ਮਾਰ ਕੇ ਟਾਇਲ ਨੂੰ ਬੇਹੋਸ਼ ਕਰਨ ਵਾਲੀ ਕਰ ਦਿੰਦਾ ਹਥੌੜੇ ਮਾਰ ਮਾਰ ਕੇ ਉਹਦੇ। ਇਹਦਾ ਇੰਨਾ ਟਾਇਲ ਮਾੜੀ ਜੀ ਹੈਵੀ ਬਹੁਤ ਹੈ, ਜਿਹੜਾ ਇਹਦਾ ਸਿਰ 'ਚ ਜਦੋਂ ਹਥੌੜਾ ਵੱਜਦਾ ਝੱਲੀ ਜਾਂਦੀ ਹੈ। ਆਹ ਦੇਖ ਲਓ, ਐ ਸਾਰੀਆਂ ਟਾਈਲਾਂ ਆਪਾਂ ਚੈੱਕ ਕਰਕੇ ਦੇਖੀਆਂ ਨੇ। ਫਿਲਹਾਲ ਤਾਂ ਕਿਤੋਂ ਲੱਗਦੀ ਨਹੀਂ ਉੱਚੀ ਨੀਵੀਂ, ਫਿਰ ਵੀ ਆਪਾਂ ਇੱਕ ਇੰਜੀਨੀਅਰ ਬੁਲਾਵਾਂਗੇ ਜੋ ਸਪੈਸ਼ਲ ਇਹਨਾਂ ਟਾਈਲਾਂ ਨੂੰ ਚੈੱਕ ਕਰੂਗਾ। ਉਹ ਵੀ ਆਊਗਾ ਇੰਜੀਨੀਅਰ ਆ ਛਾਜਲੀ ਤੋਂ ਚੱਲ ਕੇ, ਹੈੱਡ ਆਊਗਾ, ਉਹ ਕਰੂਗਾ ਚੈੱਕ ਇਹਨਾਂ ਨੂੰ। ਜਦੋਂ ਉਹਨੇ ਬਈ ਓਕੇ ਕਰਤੀ ਤਾਂ ਬਸ ਨਾਲ ਦੀ ਨਾਲ ਇਹ ਟਾਈਲਾਂ ਓਕੇ ਨੇ। ਇਧਰ ਮੰਗੇ ਮਿਸਤਰੀ ਵੱਲੋਂ ਕੈਨੇਡਾ, ਇੰਗਲੈਂਡ ਜਾ ਰਿਹਾ ਹੈ, ਬਸ ਕੁਝ ਦਿਨਾਂ 'ਚ ਫਿਰ ਉੱਥੇ ਪਾ ਕੇ ਆਊਗਾ ਰੇਡਾਂ ਇਹ। ਪਹਿਲਾਂ ਹੁਣ ਪੰਜਾਬ 'ਚ ਧੁੰਮਾਂ ਪਾ ਕੇ ਗਿਆ। ਕਿਉਂ ਬਈ?
ਹਾਂਜੀ।
ਬਸ ਕਿੱਦੇ ਜਾ ਰਹੇ ਕਦੋਂ ਕੁ ਜਾਵੇਂ ਆ?
ਹੈਂ? 90 ਜੁਲਾਈ।
ਠੀਕ ਹੈ, ਆਪਾਂ ਫਰਸ਼ ਲਵਾ ਕੇ ਤੋਰਾਂਗੇ। ਮੈਂ ਪੋਲਾ ਪੋਲਾ ਹੱਥ ਮਾਰ ਕੇ ਐ ਚੈੱਕ ਕਰ ਸਕਦੇ ਹੋ, ਫਿਰ ਪਤਾ ਲੱਗਦਾ ਹੈ ਉੱਚੀ ਨੀਵੀਂ ਟਾਇਲ ਦਾ ਖੂੰਜਿਆਂ ਖਾਂਜਿਆਂ 'ਚ, ਕਿਉਂਕਿ ਤਾਜ਼ੀ ਲੱਗੀ ਹੋ ਸਕਦੀ ਹੈ, ਆਪਾਂ ਇਹਦੇ ਉੱਪਰ ਚੜ੍ਹ ਨਹੀਂ ਸਕਦੇ। ਤੀਜੇ ਦਿਨ ਚਾਹੇ ਤੁਸੀਂ ਇਹ ਤੇ ਟਾਈਲਾਂ ਤੇ ਚੜ੍ਹ ਕੇ ਭੰਗੜਾ ਪਾਈ ਆਇਓ।